प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
Guru Gobind Singh College of Management and Technology Gidderbaha ਵਿਖੇ 25 ਮਾਰਚ 2025 ਤੋਂ 31 ਮਾਰਚ 2025 ਤੱਕ ਆਯੋਜਿਤ Youth of My Bharat theme ਤਹਿਤ 7 ਰੋਜ਼ਾ ਸਪੈਸ਼ਲ ਐਨ.ਐਸ.ਐਸ. ਕੈਂਪ ਸ਼ਾਨੋ-ਸ਼ੌਕਤ ਨਾਲ ਸੰਪੰਨ ਹੋਇਆ, ਜਿਸ ਦੇ ਅੱਜ ਆਖਰੀ ਦਿਨ ਸਮਾਪਨ ਸਮਾਰੋਹ ਵਿੱਚ ਮੁੱਖ ਮਹਿਮਾਨ ਡਾਕਟਰ ਤਜਿੰਦਰ ਕੌਰ ਤੋਂ ਇਲਾਵਾ ਡਾਕਟਰ ਅਰੁਣ ਕਾਲੜਾ ਅਤੇ ਡਾਕਟਰ ਸਸੀ ਕਾਲੜਾ ਨੇ ਬਤੌਰ ਵਿਸ਼ੇਸ਼ ਮਹਿਮਾਨ ਸ਼ਿਰਕਤ ਕੀਤੀ, ਜਿਨ੍ਹਾਂ ਨੇ ਜੋਤੀ ਪ੍ਰਜਵਲਿਤ ਕਰਕੇ ਸਮਾਰੋਹ ਦਾ ਆਗਾਜ਼ ਕੀਤਾ। ਜਿਸ ਮੌਕੇ ਉਹਨਾਂ ਨਾਲ director colonel Sudhanshu Arya, principal doctor R K. Uppal, programme ਅਫਸਰ ਮਿਸ ਅਮਨਜੋਤ ਕੌਰ ਅਤੇ ਅਮਰਜੀਤ ਸਿੰਘ ਵੀ ਮੌਜੂਦ ਸਨ। ਇਸ ਮੌਕੇ ਕਾਲਜ ਵਿਦਿਆਰਥੀਆਂ ਨੇ ਆਪਣੀ ਪ੍ਰਤਿਭਾ ਦਾ ਪ੍ਰਦਰਸ਼ਨ ਕਰਦੇ ਹੋਏ ਡਾਂਸ, ਸੱਭਿਆਚਾਰਕ ਪ੍ਰੋਗਰਾਮ, ਗੀਤ, ਕਵਿਤਾ ਆਦਿ ਤੋਂ ਇਲਾਵਾ ਮੋਬਾਈਲ ਦੀ ਗੈਰ ਜ਼ਰੂਰੀ ਵਰਤੋਂ ਅਤੇ ਸੋਸ਼ਲ ਮੀਡੀਆ ਜਾਗਰੂਕਤਾ ਸੰਬੰਧੀ ਨਾਟਕ ਦੀ ਸ਼ਲਾਘਾਯੋਗ ਪੇਸ਼ਕਾਰੀ ਕੀਤੀ। ਪ੍ਰਿੰਸੀਪਲ ਡਾਕਟਰ ਆਰ.ਕੇ. ਉੱਪਲ ਨੇ 7 ਰੋਜ਼ਾ ਕੈਂਪ ਦੌਰਾਨ ਮਹੱਤਵਪੂਰਨ ਸੈਸ਼ਨ ਅਤੇ ਸਮਾਜਿਕ ਸੇਵਾ, HIV, AIDS, ਜ਼ੂਨੋਟਿਕ ਬਿਮਾਰੀਆਂ, ਟੀਬੀ, ਮੌਸਮੀ ਤਬਦੀਲੀ ਤੇ ਵਾਤਾਵਰਣ ਦੀ ਸੰਭਾਲ, ਬਿਊਟੀ ਐਂਡ ਵੈਲਨੈਸ, CPR ਅਤੇ ਮਨੋਵਿਗਿਆਨਿਕ ਤਣਾਅ, ਸ਼ੁੱਧ ਵਾਤਾਵਰਣ ਲਈ ਪੌਦੇ ਲਾਉਣਾ ਤੇ ਕਾਲਜ ਕੈਂਪਸ ਦੀ ਸਾਫ਼ ਸਫਾਈ ਅਤੇ ਨਸ਼ੇ ਤੇ ਹਥਿਆਰਾਂ ਵਿਰੁੱਧ ਜਾਗਰੂਕਤਾ ਰੈਲੀ ਆਦਿ ਕੀਤੀਆਂ ਗਈਆਂ ਗਤੀਵਿਧੀਆਂ ਸੰਬੰਧੀ ਵਿਸ਼ੇਸ਼ ਜਾਣਕਾਰੀ ਦਿੱਤੀ। ਪ੍ਰਿੰਸੀਪਲ ਡਾਕਟਰ ਉੱਪਲ ਨੇ ਕਿਹਾ ਕਿ ਵਿਦਿਆਰਥੀ ਅਧਿਆਪਕ ਦੀ ਵਿਰਾਸਤ ਹੁੰਦੇ ਹਨ, ਇਸ ਲਈ ਵਿਦਿਆਰਥੀਆਂ ਦੇ ਉਜਵਲ ਭਵਿੱਖ ਲਈ ਕਾਲਜ ਵੱਲੋਂ ਮਿਆਰੀ ਸਿੱਖਿਆ ਦੇ ਨਾਲ-ਨਾਲ ਖੇਡ ਗਤੀਵਿਧੀਆਂ, ਵੱਖ-ਵੱਖ ਕੈਂਪ ਅਤੇ ਸੱਭਿਆਚਾਰਕ ਪ੍ਰੋਗਰਾਮ ਆਦਿ ਵੱਖ-ਵੱਖ ਇਵੈਂਟਸ ਆਯੋਜਿਤ ਕਰਕੇ ਵਿਦਿਆਰਥੀਆਂ ਦੀ ਪ੍ਰਤਿਭਾ ਨੂੰ ਉਜਾਗਰ ਕੀਤਾ ਜਾਂਦਾ ਹੈ, ਤਾਂ ਜੋ ਵਿਦਿਆਰਥੀ ਆਪਣੀ ਜ਼ਿੰਦਗੀ ਦਾ ਅਸਲ ਮੁਕਾਮ ਹਾਸਲ ਕਰ ਸਕਣ। ਅੰਤ ਵਿੱਚ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਵਿਦਿਆਰਥੀਆਂ ਨੂੰ ਸਰਟੀਫਿਕੇਟ ਵੰਡੇ ਗਏ।
Sir, GGS College of Management and Technology Gidderbaha की ओर से 7 दिवसीय एनएसएस कैंप लगाया गया है, उसके बारे में क्या कहना चाहेंगे?
ਦੇਖੀਏ, ਸਾਡਾ ਇਹ ਗੁਰੂ ਗੋਬਿੰਦ ਸਿੰਘ College of Management and Technology ਹੈ, ਇਹ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਦੇ ਨਾਲ ਐਫੀਲੀਏਟਡ ਹੈ। ਉਹਨਾਂ ਨੇ ਸਾਨੂੰ ਗ੍ਰਾਂਟ ਦਿੱਤੀ ਹੈ ਐਨਐਸਐਸ ਦਾ 7 ਦਿਨ ਦਾ ਕੈਂਪ ਲਗਾਉਣ ਦੇ ਲਈ। ਤਾਂ ਅਸੀਂ ਇਹ ਕੈਂਪ 7 ਦਿਨ ਦਾ ਪ੍ਰੋਫੈਸਰ ਅਮਰਜੀਤ ਸਿੰਘ ਐਂਡ ਮੈਡਮ ਅਮਨਜੋਤ ਦੀ ਅਗਵਾਈ ਵਿੱਚ ਅਸੀਂ ਆਪਣੇ ਕਾਲਜ ਅਤੇ ਦੌਲਾ ਪਿੰਡ ਵਿੱਚ ਲਗਾਇਆ ਹੈ।
ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਕੀਤੀਆਂ ਗਈਆਂ 7 ਦਿਨਾਂ ਦੇ ਵਿੱਚ?
ਹਾਂਜੀ, ਇਸ ਕੈਂਪ ਦੇ ਵਿੱਚ ਜੋ ਥੀਮ ਸੀ, ਯੂਥ ਫਾਰ ਭਾਰਤ ਕੇ ਨਾਮ ਪੇ ਥਾ, ਔਰ ਸਾਡੇ ਕਾਲਜ ਨੇ ਉਹ ਸਾਰੀਆਂ ਐਕਟੀਵਿਟੀਜ਼ ਕੀਤੀਆਂ ਜੋ ਸਾਨੂੰ ਐਨਐਸਐਸ ਡਿਪਾਰਟਮੈਂਟ ਵੱਲੋਂ ਆਈਆਂ ਸਨ। ਸਾਡੇ ਕਾਲਜ ਵਿੱਚ ਪਹਿਲੇ ਦਿਨ ਹੀ ਏਮਜ਼ ਬਠਿੰਡਾ ਵੱਲੋਂ ਡਾਕਟਰਸ ਦੀ ਬਹੁਤ ਅੱਛੀ ਟੀਮ ਆਈ, ਜਿਨ੍ਹਾਂ ਨੇ ਬੱਚਿਆਂ ਨੂੰ ਏਡਜ਼ ਬਾਰੇ ਦੱਸਿਆ ਔਰ ਬੱਚਿਆਂ ਨੂੰ ਮੋਟੀਵੇਟ ਕੀਤਾ ਕਿ ਤੁਸੀਂ ਇਸ ਸਮੱਸਿਆ ਤੋਂ ਕਿਵੇਂ ਬਚ ਸਕਦੇ ਹੋ। ਔਰ ਇਸ ਦੇ ਨਾਲ ਹੀ ਅਗਲੇ ਦਿਨ ਸਾਡੇ ਕੋਲ climate change and environment issue ਦੇ ਉੱਪਰ ਬਹੁਤ ਅੱਛਾ ਲੈਕਚਰ ਦਿੱਤਾ ਗਿਆ। ਸਨਮ ਐਨਜੀਓ ਮੁਕਤਸਰ ਦੇ ਪ੍ਰੈਜ਼ੀਡੈਂਟ ਤੇ ਉਹਨਾਂ ਦੇ ਸਾਥੀ ਖੁਦ ਸਾਡੇ ਕਾਲਜ 'ਚ ਆਏ ਤੇ ਬੱਚਿਆਂ ਦੇ ਨਾਲ ਉਹਨਾਂ ਨੇ ਵਿਚਾਰ ਵਟਾਂਦਰਾ ਸਾਂਝਾ ਕੀਤਾ। ਫਿਰ ਏਮਜ਼ ਦੀ ਟੀਮ ਸਾਡੇ ਕਾਲਜ ਦੇ ਵਿੱਚ ਆਈ ਔਰ ਸਾਡੇ ਬੱਚੇ, ਦੌਲਾ ਵਿਲੇਜ ਹੈ ਬਹੁਤ ਨਜ਼ਦੀਕ ਸਾਡੇ, ਉਸ ਪਿੰਡ ਦੇ ਵਿੱਚ ਗਏ। ਬੱਚਿਆਂ ਨੇ ਉੱਥੇ ਗੁਰਦੁਆਰੇ ਵਿੱਚ ਸਫਾਈ ਕੀਤੀ, ਲੰਗਰ ਬਣਾਇਆ ਔਰ ਲੋਕਾਂ ਦੇ ਨਾਲ ਮਿਲ ਜੁਲ ਕੇ ਰਹਿਣ ਦੇ ਲਈ ਇਹ ਪ੍ਰੇਰਿਤ ਕੀਤਾ। ਔਰ ਜਿਹੜੀ ਸਭ ਤੋਂ ਵੱਡੀ ਖਾਸੀਅਤ ਸੀ, ਸਾਡੇ ਬੱਚਿਆਂ ਨੇ ਪੰਜਾਬ ਗੌਰਮੈਂਟ ਦੇ ਉਦੇਸ਼ ਨੂੰ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ, ਔਰ ਸਾਡੇ ਪ੍ਰੋਗਰਾਮ ਆਫੀਸਰ ਸਰਦਾਰ ਅਮਰਜੀਤ ਸਿੰਘ ਔਰ ਮੈਡਮ ਅਮਨਜੋਤ, ਜੋ ਕਿ ਦੋਨੋਂ ਐਨਐਸਐਸ ਦੇ ਪ੍ਰੋਗਰਾਮ ਆਫੀਸਰ ਨੇ, ਉਹਨਾਂ ਦੀ ਅਗਵਾਈ ਵਿੱਚ ਬਹੁਤ ਅੱਛੇ ਨਸ਼ੇ ਨੂੰ ਕਿਵੇਂ ਰੋਕਣਾ ਹੈ, ਇਸ ਦੇ ਕੀ ਨੁਕਸਾਨ ਨੇ, ਉਹਨਾਂ ਲਈ ਚਾਰਟ ਬਣਾਏ ਔਰ ਇੱਕ ਰੈਲੀ ਵੀ ਨਿਕਾਲੀ।
ਕਾਲਜ ਦੀ ਸਿੱਖਿਆ ਨੀਤੀਆਂ ਬਾਰੇ ਕੀ ਕਹਿਣਾ ਚਾਹੋਗੇ?
ਕਾਲਜ ਸਾਡਾ ਜਿਹੜਾ ਗੁਰੂ ਗੋਬਿੰਦ ਸਿੰਘ ਕਾਲਜ ਹੈ, ਮੈਨੇਜਮੈਂਟ ਐਂਡ ਟੈਕਨੋਲੋਜੀ ਕਾਲਜ ਹੈ, ਮੈਂ ਪਹਿਲਾਂ ਦੱਸਿਆ ਸਰ, ਇਸ ਨੂੰ ਬਣਿਆ ਬਹੁਤੀ ਦੇਰ ਨਹੀਂ ਹੋਈ, 2009 ਦੇ ਵਿੱਚ ਬਣਿਆ। ਮੈਂ ਰੀਸੈਂਟਲੀ ਇਸ ਕਾਲਜ ਦੇ ਵਿੱਚ ਐਜ਼ ਏ ਪ੍ਰਿੰਸੀਪਲ ਜੁਆਇਨ ਕੀਤਾ ਹੈ ਔਰ ਅਸੀਂ ਲਗਾਤਾਰ ਬੱਚਿਆਂ ਨੂੰ ਨਿਊ ਐਜੂਕੇਸ਼ਨ ਪਾਲਿਸੀ ਦੇ ਨਾਲ ਜੋੜ ਕੇ ਉਹਨਾਂ ਨੂੰ ਹੁਨਰ ਦੀ, ਸਕਿੱਲਸ ਦੀ ਐਜੂਕੇਸ਼ਨ ਦੇਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਤੁਸੀਂ ਆਪਣੇ ਵਿੱਚ ਸਕਿੱਲ ਡਿਵੈਲਪ ਕਰਨੀ ਹੈ ਪੜ੍ਹਨ ਦੇ ਨਾਲ ਨਾਲ। ਔਰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਐਕਟੀਵਿਟੀਜ਼ ਅਸੀਂ ਕਮ ਸੇ ਕਮ 35 ਐਕਟੀਵਿਟੀਜ਼ ਅਸੀਂ ਸਾਰੇ ਸਟਾਫ ਨੇ ਮਿਲ ਕੇ ਕਰਾਈਆਂ। ਮੈਨੂੰ ਅੱਜ ਇਸ ਚੈਨਲ ਤੇ ਦੱਸਦਿਆਂ ਇਹ ਵੀ ਖੁਸ਼ੀ ਹੋਈ ਹੈ ਕਿ ਪੰਜਾਬ ਦਾ ਗੁਰੂ ਗੋਬਿੰਦ ਸਿੰਘ College of Management and Technology ਪਹਿਲਾ ਕਾਲਜ ਹੋਏਗਾ ਜਿਸ ਨੇ ਲਗਾਤਾਰ ਨੌ ਫੈਕਲਟੀ ਡਿਵੈਲਪਮੈਂਟ ਪ੍ਰੋਗਰਾਮ ਕਰਵਾਏ ਔਰ ਪੰਜ ਨੈਸ਼ਨਲ ਕਾਨਫਰੰਸਸ ਕਰਵਾਈਆਂ। ਔਰ ਬਹੁਤ ਜਲਦੀ, ਜਿਹੜਾ ਕਿ ਨਿਊ ਐਜੂਕੇਸ਼ਨ ਪਾਲਿਸੀ ਦਾ ਉਦੇਸ਼ ਹੈ, ਅਸੀਂ ਇੰਡਸਟਰੀ ਅਕੈਡਮੀਆ ਮੀਟ ਕਰਵਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਬਹੁਤ ਸਾਰੇ ਇੰਡਸਟਰੀਅਲਿਸਟ ਸਾਡੇ ਕਾਲਜ ਦੇ ਵਿੱਚ ਆਉਣਗੇ, ਐਕੈਡੈਮੀਸ਼ੀਅਨਸ ਆਉਣਗੇ। ਅਸੀਂ ਉਹਨਾਂ ਨੂੰ ਇਹ ਰਿਕੁਐਸਟ ਕਰਾਂਗੇ ਕਿ ਕਿਸ ਤਰੀਕੇ ਨਾਲ ਸਾਡੇ ਜਿਹੜੇ ਬੱਚੇ ਹੈ ਉਹ ਇੰਡਸਟਰੀ ਦੇ ਵਿੱਚ ਜਾ ਸਕਦੇ ਹੈ, ਸਾਨੂੰ ਦੱਸੋ ਤੁਹਾਨੂੰ ਕਿਸ ਤਰ੍ਹਾਂ ਦੀ ਲੇਬਰ ਚਾਹੀਦੀ ਹੈ, ਤਾਂ ਅਸੀਂ ਉਸੇ ਤਰੀਕੇ ਦਾ ਜਿਹੜਾ ਸਿਲੇਬਸ ਹੈ ਯੂਨੀਵਰਸਿਟੀ ਨੂੰ ਰਿਕੁਐਸਟ ਕਰਾਂਗੇ ਕਿ ਡਿਜ਼ਾਈਨ ਕਰੇ ਤੇ ਬੱਚਿਆਂ ਨੂੰ ਉਸ ਤਰੀਕੇ ਦੀ ਐਜੂਕੇਸ਼ਨ ਦਿੱਤੀ ਜਾਵੇ।
ਬੱਚਿਆਂ ਦੇ ਉੱਜਵਲ ਭਵਿੱਖ ਲਈ ਵਿਦਿਆਰਥੀਆਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਤਾਂ ਜੋ ਉਹ ਆਪਣਾ ਅਸਲੀ ਮੁਕਾਮ ਹਾਸਲ ਕਰ ਸਕਣ?
ਮੈਂ ਅੱਜ ਤੁਹਾਡੇ ਇਸ ਚੈਨਲ ਤੋਂ ਇਹ ਬੱਚਿਆਂ ਨੂੰ ਮੈਸੇਜ ਦੇਣਾ ਚਾਹਾਂਗਾ ਕਿ ਜ਼ਿੰਦਗੀ ਦੇ ਵਿੱਚ ਪੜ੍ਹਨ ਦੇ ਨਾਲ ਨਾਲ ਸਕਿੱਲ ਜ਼ਰੂਰ ਸਿੱਖੋ, ਤੁਹਾਡੀ ਜ਼ਿੰਦਗੀ ਦੇ ਵਿੱਚ ਉਹ ਕੰਮ ਆ ਸਕੇ। ਔਰ ਮਿਲ ਕੇ ਰਹਿਣ ਦੀ ਔਰ ਆਪਣੇ ਵਿੱਚ ਸੈਲਫ ਕੌਨਫੀਡੈਂਸ ਪੈਦਾ ਕਰੋ, ਕਿਤੇ ਜਾ ਕੇ ਸਟੇਜ ਤੇ ਬੋਲਣਾ ਪਵੇ ਤਾਂ ਤੁਸੀਂ ਬੋਲ ਸਕੋ। ਔਰ ਆਪਣੀ ਸਹਾਇਤਾ ਦੇ ਨਾਲ ਨਾਲ ਤੁਸੀਂ ਦੂਸਰਿਆਂ ਦੀ ਸਹਾਇਤਾ ਕਰਨੀ ਸਿੱਖਣੀ ਹੈ। ਮੈਨੂੰ ਅੱਜ ਦੱਸਦੇ ਇਹ ਵੀ ਗੱਲ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਐਨਐਸਐਸ ਦੇ ਪ੍ਰੋਗਰਾਮ ਆਫੀਸਰ ਔਰ ਸਾਡੇ ਕਾਲਜ ਦੇ ਡਿਸਪਲਿਨ ਆਫੀਸਰ ਸਰਦਾਰ ਅਮਰਜੀਤ ਸਿੰਘ ਔਰ madam Amanjot, Head Department of Political Science, ਦੋਨਾਂ ਨੇ ਮਿਲ ਕੇ ਇਹਨਾਂ ਬੱਚਿਆਂ ਦੇ ਵਿੱਚ ਸੈਲਫ ਕੌਨਫੀਡੈਂਸ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਇਹ ਵੀ ਮੈਸੇਜ ਮੈਂ ਦੇਣਾ ਚਾਹਾਂਗਾ ਕਿ ਜੋ ਯੂਥ ਹੈ, ਸਾਡੇ ਕਾਲਜ ਦੇ ਜਿਹੜੇ ਬੱਚੇ ਹੈ, ਬਹੁਤ ਅੱਛੇ ਬੱਚੇ ਨੇ। ਸਾਡੇ ਕਾਲਜ ਦਾ ਸਟਾਫ ਬਹੁਤ ਅੱਛਾ ਹੈ ਔਰ ਉਹ ਦਿਨ ਦੂਰ ਨਹੀਂ ਜਦੋਂ ਬਹੁਤ ਸਾਰੇ ਦੂਸਰੇ ਕਾਲਜ ਗੁਰੂ ਗੋਬਿੰਦ ਸਿੰਘ ਕਾਲਜ ਨੂੰ ਫੋਲੋ ਕਰਨਗੇ।
गिद्दड़बाहा से पत्रकार गोविंद गुप्ता की रिपोर्ट।